ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਹੈ ਆਪਣਾ ਚੈਨਲ ਭਾਉਆ ਦਾ ਡੇਅਰੀ ਫਾਰਮ 5911 ਤੇ। ਅੱਜ ਦੀ ਵੀਡੀਓ ਬਣਾਉਣ ਲੱਗੇ ਆ ਪਿੰਡ ਸ਼ਿਕਾਰ ਮਾਸ਼ੀਆਂ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ। ਅੱਜ ਦੀ ਵੀਡੀਓ ਵਿੱਚ ਟੋਟਲ ਤੁਹਾਨੂੰ 5 ਝੋਟੀਆਂ ਦਿਖਾਵਾਂਗੇ, ਤਿੰਨ ਬਿਲਕੁਲ ਤਾਜ਼ੀਆਂ ਸੂਈਆਂ ਤੇ ਦੋ ਗੱਭਣਾਂ ਤਿਆਰ ਆ। ਤੇ ਆਪਾਂ ਪਹੁੰਚੇ ਆ ਸੁੱਖ ਡੇਅਰੀ ਫਾਰਮ ਤੇ ਅੱਜ, ਤੇ ਆਜੋ ਕਰਦੇ ਆ ਆਪਾਂ ਵੀਰ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਭਾਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ?
ਬਹੁਤ ਚੜ੍ਹਦੀ ਕਲਾ, ਵਧੀਆ। ਤੁਸੀਂ ਸੁਣਾਓ ਵੀਰ ਜੀ?
ਹਾਂਜੀ, ਕਿਰਪਾ ਵਾਹਿਗੁਰੂ ਦੀ।
ਹਾਂਜੀ, ਚਲੋ ਕਿਰਪਾ ਹੀ ਚਾਹੀਦੀ ਮਹਾਰਾਜ ਦੀ ਜੀ।
ਹਾਂਜੀ ਹਾਂਜੀ, ਹੋਰ ਠੀਕ ਠਾਕ ਪਰਿਵਾਰ?
ਹਾਂਜੀ, ਚੜ੍ਹਦੀ ਕਲਾ ਜੀ ਵੀਰ ਜੀ।
ਠੀਕ ਹੈ ਜੀ, ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾਮ ਆਪਣਾ ਉਹਦਾ ਸੁੱਖ ਕਰਕੇ ਵੀ ਆਪਣਾ ਵੀ ਚੈਨਲ ਹੈਗਾ ਸੁੱਖ ਡੇਅਰੀ ਫਾਰਮ ਤੇ, ਤਾਂ ਵੀਡੀਓ ਅਪਲੋਡ ਕਰਦੇ ਰਹਿੰਦੇ ਆਪਾਂ।
ਅੱਛਾ ਜੀ।
ਪਿੰਡ ਸ਼ਿਕਾਰ ਮਾਸ਼ੀਆਂ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ। ਫੋਨ ਨੰਬਰ 9855501706।
ਠੀਕ ਹੈ ਜੀ।
ਹਾਂਜੀ।
ਤੇ ਕਰੀਏ ਸ਼ੁਰੂਆਤ ਫਿਰ?
ਹਾਂਜੀ ਹਾਂਜੀ।
ਇਹ ਇੱਥੋਂ ਕਰ ਲਈਏ?
ਹਾਂਜੀ ਹਾਂਜੀ।
ਦੱਸਿਓ ਹਾਂ, ਕਿੰਨਵਾਂ ਸੂਆ ਸੂਣਾ ਤੇ ਕੀ ਇਹਦਾ?
ਵੀਰ ਜੀ ਨੇ ਤੀਜਾ ਸੂਆ ਮੈਂ ਨੇ ਸੂਣਾ।
ਅੱਛਾ ਜੀ।
ਤੇ ਮੈਂ ਕੋਈ 17-18 ਕਿਲੋ ਖੁੱਲੇ ਡੁੱਲੇ ਦੁੱਧ ਦੀ ਗਰੰਟੀ ਆ, ਜਿਹੜਾ ਮਰਜ਼ੀ ਕੋਈ ਕਹਿ ਦੇਣਾ, ਜਿਹੜਾ ਮਰਜ਼ੀ ਕੋਈ ਵੀਰ ਕਾਗਜ਼ ਤੇ ਲਿਖਾ ਕੇ ਲੈ ਜੇ। ਮੈਂ ਤੇ ਐ ਖੁੱਲੀ ਗਰੰਟੀ ਦੁੱਧ ਦੀ, ਖੁੱਲੀ ਗਰੰਟੀ।
ਠੀਕ ਹੈ, ਠੀਕ ਹੈ। ਲਓ ਭਾਜੀ, ਚੈੱਕ ਕਰ ਸਕਦੇ ਤੁਸੀਂ।
ਤੇ ਅਜੇ ਮੈਂ ਇਹ 10 ਤਰੀਕ ਨੂੰ ਦਿਨ ਪੂਰੇ ਹੋਣੇ ਜੋ, 2-4 ਦਿਨ ਉੱਤੇ ਰਹਿਣਾ, ਇੱਥੇ ਪੈਰ ਰੱਖ ਇੱਥੇ ਚੜ ਜਾਏ ਮੈਂ ਤੇ।
ਠੀਕ ਹੈ, ਠੀਕ ਹੈ ਜੀ। ਤੇ ਠੀਕ ਹੈ, ਠੀਕ ਹੈ ਜੀ। ਠੀਕ ਹੈ, ਠੀਕ ਹੈ ਜੀ।
ਮੈਂ ਤੇ ਇਹੋ ਜਿਹੀ ਬਾਡੀ ਜੋ ਮੈਂ ਕੋਲ।
ਠੀਕ ਹੈ, ਖੋਲੋ ਵੀਰ ਜੀ ਫਿਰ, ਖੋਲ ਕੇ ਦਿਖਾਈਏ।
ਮੈਂ ਕੱਲੀ ਕੱਲੀ ਵੇਖੋ, ਕਿਸੇ ਗੱਲ ਦੀ ਖੁੰਝੀ ਨਹੀਂ ਕਿਤੇ, ਕੋਈ ਨਹੀਂ। ਵੇਖੋ ਮੈਂ ਇਹੋ ਜਿਹਾ ਗੁਣ ਗੁਣ ਕੋਈ ਨੀ।
ਠੀਕ ਹੈ ਜੀ। ਲਓ ਭਾਜੀ, ਤਗੜੇ ਕੱਦ ਕਾਠ ਵਾਲੀ ਆ ਤੇ ਗੱਭਣਾ ਦਿਨ ਲੈ ਜੂਗੀ ਅਜੇ ਤਿੰਨ ਚਾਰ ਹੋਰ, ਤੇ 10 ਤਰੀਕ ਨੂੰ ਇਹਦੇ ਦਿਨ ਪੂਰੇ ਹੁੰਦੇ ਆ।
ਵੇਖੋ ਆਹ ਜਿਹੜਾ ਢੋਲ ਕੱਢਣਾ ਮੈਂ
ਬਾਕੀ ਚਲੋ
ਇੱਧਰ ਨੂੰ ਰੱਖ, ਇੱਧਰ ਨੂੰ ਤਿਲਕੇ ਨਾ ਪੈਰਾਂ ਤੋਂ, ਪਰੇ ਨੂੰ ਖੜ,
ਕੋਈ ਉੱਤੇ ਲੈ ਜੀ ਇੱਕ ਦੋ ਦਿਨ ਤੇ ਚਲੋ।
ਅੱਗੋਂ ਹੋ ਕੇ ਫੜ, ਮੈਂ ਨਿਆਣਾ ਵਾ। ਹੂੰ ਹੂੰ ਨਹੀਂ।
ਰੋਕ ਲਓ ਮਾੜੀ। ਠੀਕ ਹੈ, ਥੋੜਾ ਜਿਹਾ ਨਾ ਡਰ ਗਈ ਸਾਡੇ ਕੋਲੋਂ, ਚੈੱਕ ਕਰ ਸਕਦੇ ਤੁਸੀਂ ਬਾਕੀ ਕੱਦ ਵਜਨ।
ਹਾਂਜੀ ਹਾਂਜੀ, ਕੈਮਰੇ ਤੋਂ ਡਰਦੀ ਜੇ, ਝਾਂਜਰਾਂ ਜਿਹੀਆਂ ਪਾਈਆਂ ਉਹਦੇ ਕਰਕੇ ਥੋੜਾ ਡਰ ਗਈ ਮੈਂ।
ਠੀਕ ਹੈ, ਠੀਕ ਹੈ, ਕੋਈ ਗੱਲ ਪਿਓਰ ਜੈਟ ਬਲੈਕ ਵਿੱਚ ਆ ਗਈ ਆ ਤੇ ਅਡਰ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੀ, ਬਹੁਤ ਹੀ ਸ਼ਾਨਦਾਰ ਜੋ ਥਣਾਂ ਦਾ ਸਾਈਜ਼ ਗਿਆ ਵੀ ਬਹੁਤ ਚੰਗਾ ਵਾ, ਐਨ ਗਿੱਟ ਗਿੱਟ ਤੇ ਲੱਗਾ ਵਾ।
ਹਾਂਜੀ ਹਾਂਜੀ, ਵੇਖੋ ਮੈਂ ਤੇ ਦਰਸ਼ਨ ਕਰਾਓ ਮੈਂ ਤੇ ਕੱਲੀ ਕੱਲੇ ਵਿੱਥੀ ਦੇ ਵੀਰ ਜੀ ਥਣ ਲੱਗੇ ਮੈਂ ਤੇ।
ਠੀਕ ਹੈ, ਠੀਕ ਹੈ ਜੀ।
ਵੇਖੋ ਥਣ
ਲਓ ਵੀਰ ਜੀ, ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ, ਬਹੁਤ ਹੀ ਜ਼ਿਆਦਾ ਬਾਕਮਾਲ ਆ।
ਵੇਖੋ
ਇਹ ਕਿੰਨਾ ਕੁ ਚੋਇਆ ਸੀ ਇਹਨੇ ਪਿਛਲੇ ਸੂਏ ਦੁੱਧ ਫਿਰ?
ਭਾਈ, ਐਰਕਾ ਤੀਜਾ ਸੂਆ ਸੂਣੀ, ਦੂਜੇ ਸੂਏ ਮੈਂ ਨੇ ਦਿੱਤਾ 16 ਕਿਲੋ ਦੁੱਧ।
ਅੱਛਾ ਜੀ। ਠੀਕ ਹੈ, ਠੀਕ ਹੈ ਜੀ।
ਆਪਣੇ ਲਾਗੋਂ ਲਈ ਕੱਲੇ ਕੱਲੇ ਬੰਦੇ ਦੀ ਗਰੰਟੀ ਦੇ ਦਾਂਗੇ, ਕੱਲੇ ਕੱਲੇ ਜਿੱਥੋਂ ਮਹੀਂ ਆਈ ਸਾਰਾ ਹੀ ਆਪਾਂ ਦੇ ਦਾਂਗੇ ਉਹਦਾ।
ਠੀਕ ਹੈ, ਠੀਕ ਹੈ ਜੀ। ਤੇ ਕੀ ਮੁੱਲ ਵੀ ਇਹਦਾ ਫਿਰ?
ਮੁੱਲ ਭਾਜੀ ਭਾਵੇਂ ਇਹੋ ਜਿਹੀ ਮਹੀਂ 2 ਲੱਖ ਰੁਪਏ ਵੀ ਲੋਕ ਕਰਦੇ, ਪਰ ਆਪਾਂ ਲੋਕਾਂ ਵੱਲ ਨਹੀਂ ਵੇਖਣਾ, ਆਪਣਾ ਅੱਡਾ ਵੇਖਣਾ ਵਾ, ਜਿੱਥੇ ਆਪਾਂ ਨੂੰ ਰੋਟੀ ਪਈ ਆਪਾਂ ਉੱਥੇ ਮਹੀਂ ਦੇ ਦੇਣੀ।
ਹਾਂਜੀ, ਨਹੀਂ ਨਹੀਂ, ਬਿਲਕੁਲ ਸਹੀ ਗੱਲ। ਹਾਂਜੀ ਹਾਂਜੀ, ਬਿਲਕੁਲ ਸਹੀ ਗੱਲ ਆ ਜੀ।
ਮੁੱਲ ਕਰਦੇ ਆ ਆਪਾਂ ਇਹਦਾ 1.5 ਲੱਖ ਰੁਪਈਆ, ਇਹ ਮਹੀਂ ਦੇਣੀ 1.25 ਲੱਖ ਰੁਪਈਏ ਦੀ।
ਅੱਛਾ ਜੀ। ਠੀਕ ਹੈ ਜੀ।
ਤੇ ਜਿਹੜਾ ਮਰਜ਼ੀ ਆਪਾਂ ਨੂੰ ਕਾਗਜ਼ ਚਿੱਟਾ ਲਿਆ ਕੇ 18 ਕਿਲੋ ਦੀ ਔੜ ਦਾ ਜਿਹੜਾ ਕੋਈ ਮਰਜ਼ੀ ਮਹੀਂ ਮੰਗਾ ਲਿਆ।
ਠੀਕ ਹੈ। ਲਓ ਭਾਜੀ, 1,25,000 ਤੇ ਚਲੋ ਮੌਕੇ ਤੇ ਕਰ ਦਿਓ ਮਾਨਤਾਨ।
ਵੇਖਿਓ ਮਹੀਂ ਦੇ ਦਰਸ਼ਨ, ਆਹ ਚੀਜ਼ਾਂ ਨਹੀਂ ਜੋ ਲੱਭਦੀਆਂ, ਆਹ ਚੀਜ਼ਾਂ ਤੇ ਚਵਾਈ ਬਹੁਤ ਚੰਗੀ।
ਤੇ ਬਾਕੀ ਤੁਸੀਂ ਚੈੱਕ ਕਰ ਸਕਦੇ ਹੋ, ਉਨੀ ਅੱਗੇ ਨੂੰ ਬਣੀ ਹੈ ਤੇ ਉਨੀ ਪਿੱਛੇ ਨੂੰ ਅਜੇ। ਠੀਕ ਹੈ ਜੀ, ਢਿੱਲਾਂ ਢੋਲਾਂ ਕਾਫੀ ਹੈ, ਚਲੋ ਸੂਣ ਤੱਕ ਚੰਗਾ ਹਵਾਨਾ ਬਣਾ ਲੂਗੀ।
ਹਾਂਜੀ ਹਾਂਜੀ ਹਾਂਜੀ, ਬਾਕੀ ਕੱਦ ਨਹੀਂ ਕੋਈ ਕਹੇ ਨੇ ਵੀ ਛੋਟੀ ਨਾ ਹੋਏ ਕਿਤੇ, ਫੁੱਲ ਸਾਈਜ਼ ਵੱਡੀ ਹੋਏਗੀ।
ਤੇ ਆਜੋ ਹੁਣ। ਹਾਂਜੀ ਹਾਂਜੀ, ਤੇ ਪਿੱਠ ਪੁੜੇ ਦੀ ਬਹੁਤ ਚੌੜੀ ਹੈ। ਤੇ ਆਜੋ ਹੁਣ ਦੂਜੇ ਨੰਬਰ ਤੇ। ਦੱਸਿਓ ਬਾਈ ਇਹਦੇ ਬਾਰੇ।
ਹਾਂਜੀ ਹਾਂਜੀ, ਇਹ ਭਾਜੀ ਅੱਜ ਸੂਈ ਨੂੰ 5 ਤੋਂ 6 ਦਿਨ ਹੋ ਗਏ ਜੋ, ਇਸ ਟਾਈਮ ਇਸ ਲਈ 10 ਕਿਲੋ ਬੋਲਾ ਹੋਏਗਾ।
ਅੱਛਾ ਜੀ। ਠੀਕ ਹੈ ਜੀ।
ਹਾਂਜੀ ਹਾਂਜੀ, ਜੋਬਨ ਖੋਲ ਮੈਨੂੰ।
ਤੇ ਜਵਾਕ ਹੀ ਆ ਗਿਆ ਜੀ ਇਹਦੇ ਵਿੱਚ?
ਅੱਜ ਹੀ ਆਈ ਇਹ ਵੀ ਮਹੀਂ।
ਠੀਕ ਹੈ, ਜਵਾਕ ਹੀ ਜੇ?
ਮਗਰ ਇਹਦੇ ਕੱਟਾ ਜੋ।
ਠੀਕ ਹੈ ਜੀ, ਮੇਲ ਕਾਫ ਆ ਗਿਆ ਜੀ ਪਿੱਛੇ, ਤੇ ਸੂਈ ਨੂੰ ਕੋਈ 7-8 ਦਿਨ ਹੋ ਗਏ ਆ।
ਥੋੜਾ ਘੁੱਟ ਕੇ ਫੜਿਆ ਕਰ, ਮਗਰ ਹੋ ਜਾਣਾ, ਅੱਗੋਂ ਫੜਿਆ ਕਰ।
ਤੇ ਅੱਗੇ ਅੱਗੇ ਹੋ ਗਏ ਵੀਰ ਜੀ, ਕਰੋ ਇਹਦੇ। ਲਓ ਬਾਈ ਜੀ, ਚੈੱਕ ਕਰ ਸਕਦੇ ਇਹ ਵੀ ਕੱਦ ਕਾਠ ਦੀ ਚੰਗੀ ਆ, ਜੈਡ ਬਲੈਕ ਵਿੱਚ ਆ ਗਈ ਇਹ ਵੀ।
ਸਵੇਰੇ 8 ਵਜੇ ਚਵਾਈ ਕਰਕੇ ਮੈਂ ਉੱਥੋਂ ਲੱਦੀ ਗਈ, ਅੱਜ ਹੀ ਆਈ।
ਤੇ ਅਡਰ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੀ, ਬਹੁਤ ਸ਼ਾਨਦਾਰ ਇਹਦੀ ਵੀ। ਤੇ ਥਣ ਤੁਹਾਨੂੰ ਲਾਗੇ ਨੂੰ ਦਿਖਾ ਦਿੰਨੇ ਆ। ਲੈ ਮੋੜ ਲਿਆ, ਮੋੜ ਲਿਆ, ਮੋੜ ਲਿਆ। ਥੋੜੇ ਜਿਹੇ ਨਾ ਡਰ ਜਾਂਦੇ ਕਿਸੇ ਵੇਲੇ ਸਾਡੇ ਕੋਲੇ ਪਸ਼ੂ। ਬਾਕੀ ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੀ, ਉਹ ਜੈਡ ਬਲੈਕ ਵਿੱਚ। ਇਹ ਕਿੰਨਵਾਂ ਸੂਆ ਸੂਈ ਵੀਰ ਜੀ?
ਦੁੱਧ ਭਾਜੀ ਮਹੀਂ 13-14 ਕਿਲੋ ਖੁੱਲਾ ਡੁੱਲਾ ਭਰ ਜਾਏਗੀ, ਜਿਹੋ ਜਿਹੀ ਮਹੀਂ ਦਾ ਪਿੰਡਾ ਵੇਖੋ।
ਠੀਕ ਹੈ, ਮੈਂ ਕਿੰਨਵਾਂ ਸੂਆ ਸੂਈ ਹੈ?
ਸੂਈ ਤੀਜਾ ਹੀ ਸੂਈ ਜੋ ਯਾਰ ਵੀ।
ਠੀਕ ਹੈ, ਲਓ ਬਾਈ ਜੀ, ਇਹ ਵੀ ਤੀਜਾ ਸੂਆ ਸੂਈ ਜੇ।
ਸਿੰਗ ਥੋੜਾ ਮਹੀਂ ਖੁੱਲਾ ਕਰ ਗਈ ਹੈ।
ਠੀਕ ਹੈ, ਠੀਕ ਹੈ ਜੀ। ਤੇ ਇਹਦਾ ਕੀ ਮੁੱਲ ਵੀਰ ਜੀ ਫਿਰ?
ਹਾਂਜੀ ਹਾਂਜੀ। ਮੁੱਲ ਲੈਣ ਦੇ ਨਾਲ ਹੀ ਕਰਨਾ।
ਹਾਂਜੀ।
ਮੁੱਲ ਭਾਵੇਂ 1.5 ਕਰ ਲਈਏ, ਲੱਖ ਕਰ ਲਈਏ, 95 ਕਰ ਲਈਏ, 92,000 ਦੀ ਜੈਸ ਨੂੰ ਮਹੀਂ ਹੋਣੀ।
ਠੀਕ ਹੈ, ਲਓ ਬਾਈ ਜੀ, 92,000 ਦੀ। ਤੇ ਪਿੱਠ ਪੁੜੇ ਦੀ ਬਹੁਤ ਚੰਗੀ ਆ, ਕੱਦ ਵਜਨ ਦੀ ਵੀ ਚੰਗੀ ਆ। ਤੇ ਦੁੱਧ ਕਿੰਨਾ ਕੁ ਚਵਾਈ ਜਾਊਗੀ?
ਇਸ ਟਾਈਮ 10 ਕਿਲੋ ਤਿਆਰ ਬੌਲਾ, ਤੇ ਦੁੱਧ 12 13 12 13 ਕਿਲੋ ਖੁੱਲਾ ਡੁੱਲਾ ਭਰ ਜੇ।
ਠੀਕ ਹੈ ਜੀ, 10 ਲੀਟਰ ਇਸ ਟਾਈਮ ਬਿਲਕੁਲ ਹਾਜ਼ਰ ਆ, ਤੇ 12-13 ਲੀਟਰ ਦੁੱਧ ਚਵਾਈ ਜਾਊਗੀ। ਤੇ ਆ ਜਾਓ ਹੁਣ ਤੀਜੇ ਨੰਬਰ ਤੇ, ਦੱਸਿਓ ਭਾਜੀ ਇਹਦੇ ਬਾਰੇ।
ਹਾਂਜੀ ਹਾਂਜੀ। ਇਹ ਮਹੀਂ ਤੀਜਾ ਹੀ ਸੂਆ ਇਹ ਵੀ। ਇਹ ਵੀ ਗੱਭਣ ਹੀ ਹੈ ਮਹੀਂ ਬਿਲਕੁਲ।
ਅੱਛਾ ਜੀ। ਅੱਛਾ ਜੀ।
ਤਿਆਰ ਹੀ ਆ ਕੰਡੇ ਤੇ, ਇੱਕ ਲੈ ਜੇ, ਦੋ ਲੈ ਜੇ, ਬਸ ਇੱਕ ਦੋ ਦਿਨ ਦੀ ਤਿਆਰੀ ਜੀ।
ਠੀਕ ਹੈ, ਠੀਕ ਹੈ। ਲਓ ਭਾਜੀ, ਇਹ ਵੀ ਚੰਗੇ ਤਗੜੇ ਕੱਦ ਕਾਠ ਵਾਲੀ ਆ, ਪਸ਼ੂ ਸਾਰੇ ਵੀਰ ਦੇ ਕੋਲ ਚੰਗੇ ਆ।
ਹਾਂਜੀ।
ਤੇ ਦਿਨ ਇਹ ਵੀ ਇੱਕ ਦੋ ਖੜਦੀ ਆ ਜੇ। ਇਹ ਕਿੰਨਾ ਕੁ ਚਵਾਇਆ ਸੀ ਦੁੱਧ ਇਹਨੇ ਪਿਛਲੇ ਸੂਏ?
ਭਾਜੀ ਮਾਲਕ ਦੇ 15 ਕਿਲੋ ਹੀ ਕਹੀ ਜਾਂਦੇ ਆ, ਮਹੀਂ 13-14 ਕਿਲੋ ਤੋਂ ਘੱਟ ਕੀ ਰਹੇਗੀ।
ਅੱਛਾ ਜੀ। ਠੀਕ ਹੈ, ਠੀਕ ਹੈ। ਲਓ ਬਾਈ ਜੀ, ਕੱਦ ਕਾਠ ਬਹੁਤ ਹੀ ਜ਼ਿਆਦਾ ਚੰਗਾ ਵਾ, ਤੇ ਅਡਰ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੇ।
ਕੱਦ ਕਾਠ ਵੱਡਾ ਮੈਂ ਦਾ।
ਬਾਕੀ ਥਣਾਂ ਦਾ ਸਾਈਜ਼ ਗਿਆ ਬਹੁਤ ਪਿਆਰਾ ਵਾ, ਐਨ ਗਿੱਠ ਗਿੱਠ ਤੇ ਥਣ ਲੱਗਾ ਇਹਦੇ ਵੀ। ਤੇ ਚਲੋ ਵੀਰ ਕਹਿੰਦਾ ਕਿ 13 ਕੁ ਲੀਟਰ, 13-14 ਲੀਟਰ ਦੁੱਧ ਚਵਾਈ ਜਾਊਗੀ। ਤੇ ਪਿਓਰ ਜੈਡ ਬਲੈਕ ਵਿੱਚ ਇਹ ਵੀ ਆ ਗਈ ਆ। ਤੇ ਪਿੱਠ ਪੁੜੇ ਵੱਲੋਂ ਵੀ ਬਹੁਤ ਚੌੜੀ ਆ, ਤੁਹਾਨੂੰ ਦਿਖਾਉਂਦੇ ਆ ਲਾਗੇ ਤੋਂ। ਆਓ ਦਿਖਾ ਦਿਓ ਮਾੜਾ ਜਿਹਾ ਥਣਾਂ ਦਾ ਸਾਈਜ਼। ਹਾਂਜੀ ਬਾਈ ਜੀ, ਲਾਗੇ ਤੋਂ ਤੁਸੀਂ ਚੈੱਕ ਕਰ ਸਕਦੇ ਜੇ ਥਣਾਂ ਦਾ ਸਾਈਜ਼ ਤੇ ਗੈਪ ਬਹੁਤ ਸ਼ਾਨਦਾਰ ਆ। ਤੇ ਇਹਦਾ ਕੀ ਮੁੱਲ ਵੀਰ ਜੀ ਫਿਰ?
ਜੀ ਮੁੱਲ 1.5 ਕਰ ਲਈਏ ਤੇ ਲੱਖ ਨਹੀਂ, 95 93,000 ਦੀ ਜੈਸ ਨੂੰ ਨਹੀਂ ਹੋਣੀ।
ਠੀਕ ਹੈ, ਠੀਕ ਹੈ। ਲਓ ਬਾਈ ਜੀ, 93,000 ਦੀ।
ਬਾਕੀ ਕੋਈ ਵੀਰ ਭਰਾ ਫੋਨ ਲਾਏਗਾ, ਮਾਨਤਾਨ ਕਰ ਦਾਂਗੇ ਕੋਈ।
ਠੀਕ ਹੈ, ਠੀਕ ਹੈ। ਬਾਕੀ ਮੌਕੇ ਤੇ ਮਾਨਤਾਨ ਕਰ ਦਿੱਤਾ ਜਾਊਗਾ।
ਹਾਂਜੀ ਹਾਂਜੀ।
ਤੇ ਆ ਜਾਓ ਹੁਣ ਚੌਥੇ ਨੰਬਰ ਤੇ, ਦੱਸਿਓ ਭਾਜੀ ਇਹਦੇ ਬਾਰੇ।
ਇਹ ਵੀ ਮਹੀਂ ਅੱਜ ਹੀ ਆਈ ਹੈ ਜੇ।
ਅੱਛਾ ਜੀ।
ਹਾਂਜੀ, ਇੱਕ ਹਫ਼ਤਾ ਲੈਂਦੀ ਮਹੀਂ।
ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਭਾਜੀ, ਇਹ ਵੀ ਹਫ਼ਤੇ ਦੇ ਲਾਗੇ ਬੰਨੇ ਦਿਨ ਖੜਦੀ ਹੈ ਜੀ। ਤੇ ਨੀਲੀ ਰਾਵੀ ਦੇ ਸ਼ੌਕੀਨ ਵੀਰਾਂ ਵਾਸਤੇ ਆ।
ਕੱਦ ਕਾਠ ਇਹਦਾ ਵੀ ਵੱਡਾ ਹੋਏਗਾ।
ਤੇ ਕੱਦ ਕਾਠ ਇਹਦਾ ਵੀ ਬਹੁਤ ਚੰਗਾ ਵਾ, ਪਿਓਰ ਨੀਲੀ ਰਾਵੀ ਆ ਗਈ ਆ।
ਮਹੀਂ ਕੋਈ ਵੀ ਨਹੀਂ ਭਾਜੀ ਛੋਟੀ ਹੋਏਗੀ ਆਪਣੇ ਕੋਲ।
ਤੇ ਬਾਕੀ ਅਡਰ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੇ, ਥਣਾਂ ਦਾ ਸਾਈਜ਼ ਗੈਪ। ਇਹਨੇ ਕਿੰਨਵਾਂ ਸੂਆ ਸੂਣਾ ਭਾਜੀ?
ਭਾਜੀ ਇਹ ਵੀ ਤੀਜਾ ਹੀ ਸੂਣੀ ਯਾਰ ਤਾਂ।
ਠੀਕ ਹੈ, ਲਓ ਬਾਈ ਜੀ, ਤੀਜਾ ਸੂਆ ਜੇ ਇਹ ਵੀ।
ਚੈੱਕ ਕਰ ਸਕਦੇ ਜੀ, ਕੱਦ ਵਜਨ ਦੀ ਬਹੁਤ ਹੀ ਜ਼ਿਆਦਾ ਚੰਗੀ ਆ। ਤੇ ਕਿੰਨਾ ਕੁ ਚਵਾਇਆ ਸੀ ਇਹਨੇ ਪਿਛਲੇ ਸੂਏ, ਪਤਾ ਕੁਝ?
ਮਾਲਕਾਂ ਨੇ ਭਾਜੀ ਜੋ ਮਰਜ਼ੀ ਕਹੀ ਜੇ, 12 13 ਕਿਲੋ ਤੋਂ ਕੀ ਘੱਟ ਪਏਗੀ ਮੈਂ।
ਠੀਕ ਹੈ, ਠੀਕ ਹੈ ਜੀ।
ਜੋ ਚਾਹ ਫੜੀ।
ਲਓ ਬਾਈ ਜੀ, ਮਾਲਕ ਕਹਿੰਦਾ ਜੋ ਮਰਜ਼ੀ ਕਹੀ ਜਾਵੇ, ਬਾਕੀ ਕੱਦ ਵਜਨ ਦੇ ਹਿਸਾਬ ਨਾਲ 12 13 ਲੀਟਰ ਦੁੱਧ ਦੇਣਾ ਚਾਹੀਦਾ ਵੀ ਆ ਇਹਨੂੰ।
ਬਾਕੀ ਕੱਦ ਕਾਠ ਵੱਡਾ ਝੋਟੀ ਦਾ। ਹਾਂਜੀ ਹਾਂਜੀ।
ਤੇ ਬਹੁਤ ਹੀ ਜ਼ਿਆਦਾ ਬਰੀਡ ਦੇ ਵਿੱਚ ਆ ਗਈ ਹੈ, ਤੁਸੀਂ ਚੈੱਕ ਕਰ ਸਕਦੇ ਜੇ, ਪਿਓਰ ਇਹ ਆ ਗਈ ਨੀਲੀ ਰਾਵੀ। ਤੇ ਇਹਦਾ ਕੀ ਫਿਰ ਮੁੱਲ ਵੀਰ ਜੀ?
ਹਾਂਜੀ ਹਾਂਜੀ। ਮੁੱਲ ਇਹਦਾ ਵੀ 5 ਕਰ ਲਈਏ, 1,05,000।
ਅੱਛਾ ਜੀ।
95 92 90,000 ਛੋੜ ਕਰ ਦਾਂਗੇ।
ਠੀਕ ਹੈ ਬਹੁਤ। ਲਓ ਬਾਈ ਜੀ, 90,000 ਤੋਂ ਛੋਟ ਕਰ ਦਿੱਤੀ ਜਾਊਗੀ। ਤੇ ਆਜੋ ਹੁਣ ਐਂਡ ਤੇ ਇੱਕ ਹੋਰ ਦਿਖਾਉਂਦੇ ਤੁਹਾਨੂੰ ਆਪਾਂ।
ਹਾਂਜੀ।
ਤੇ ਬਿਲਕੁਲ ਜਾਇਜ਼ ਮੁੱਲ ਆ ਵੀਰ ਦੇ, ਪਸ਼ੂ ਚੰਗੇ ਆ ਸਾਰੇ।
ਆਪਣੇ ਕੋਲ ਵੀਰ ਜੀ ਕਾਫੀ ਵਪਾਰੀ ਲੈ ਜਾਂਦੇ ਮਾਲ ਵੇਚਣ ਵਾਸਤੇ।
ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ। ਆ ਵੀ ਅੱਜ ਹੀ ਆਈ ਹੈ ਭਾਜੀ।
ਅੱਛਾ ਜੀ।
ਇਹ ਕੋਈ 9-10 ਵਜੇ ਲਈ ਜਾ ਕੇ, ਉਹਦੇ ਮੈਂ ਦੀ ਚੁਆਈ ਕੀਤੀ ਜੋ ਖੋਲੀ ਮੈਂ ਆ।
ਠੀਕ ਹੈ, ਠੀਕ ਹੈ ਜੀ। ਉਹ ਵੀਰ ਜੀ ਇਹਦਾ ਇੱਕ ਉਹਦਾ ਪੰਜਵਾਂ ਥਣ।
ਇਹ ਇੱਕੋ ਹੀ ਧਾਰ ਆਉਂਦੀ ਇਹ ਚ, ਇੱਕ ਜਾਂ ਦੋ ਧਾਰ ਆਏਗੀ, ਤੀਜੀ ਧਾਰ ਨਾ ਆਏਗੀ ਇਹਦੇ।
ਅੱਛਾ ਅੱਛਾ, ਠੀਕ ਹੈ, ਠੀਕ ਹੈ। ਠੀਕ ਹੈ, ਠੀਕ ਹੈ। ਲਓ ਬਾਈ ਜੀ, ਇਹ ਵੀ ਕੱਦ ਕਾਠ ਬਹੁਤ ਹੀ ਚੰਗਾ ਇਹਦਾ ਤੇ ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੀ।
ਹਾਂ ਹਾਂਜੀ ਹਾਂਜੀ।
ਇਹ ਵੀਰ ਜੀ ਸੂਈ ਆ ਕਿ ਇਹ ਵੀ ਗੱਭਣ ਆ?
ਹਾਂਜੀ।
ਇਹ ਸੂਈ ਆ ਕਿ ਗੱਭਣ?
ਨਹੀਂ, ਸੂਈ ਜੋ ਮੈਂ ਇਹ ਸੂਈ ਨੂੰ ਕੋਈ 20-25 ਦਿਨ ਹੋ ਗਏ ਜੋ, 25 ਦਿਨ ਹੋ ਗਏ ਜੋ ਮਗਰ ਕੱਟਾ ਜੋ ਮਗਰ।
ਅੱਛਾ, ਕੀ ਜਵਾਕ ਇਹਦੇ? ਜਵਾਕ ਕੀ? ਠੀਕ ਹੈ ਜੀ, ਮੇਲ ਕਾਫ ਜਿਹਦੇ ਪਿੱਛੇ ਚੈੱਕ ਕਰ ਸਕਦੇ। ਤੇ ਇਹ ਕਿੰਨਾ ਕੁ ਜਿਸ ਟਾਈਮ ਇੱਕੋ ਦੁੱਧ?
ਦੁੱਧ ਇਸ ਟਾਈਮ 10 ਕਿਲੋ ਤਿਆਰ ਨੈਟ।
ਠੀਕ ਹੈ, ਠੀਕ ਹੈ। ਲਓ ਬਾਈ ਜੀ, 10 ਲੀਟਰ ਇਸ ਟਾਈਮ।
ਦੁੱਧ ਹੋਰ ਕਿਲੋ ਖੰਡ ਵੱਧ ਸਕਦੀ।
ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਇਹਦੀ ਬਾਈ ਅੱਖ ਤੇ ਕੁਝ ਹੋਇਆ ਕਿ ਜਾਂ?
ਨਹੀਂ, ਉਹ ਹੈ ਹੀ ਰੱਬ ਤੋਂ ਇਦਾਂ ਦੀਆਂ ਦੋਵੇਂ ਹੀ ਇਹਦੀਆਂ।
ਅੱਛਾ ਅੱਛਾ, ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ।
ਚਲੋ ਬਾਈ ਜੀ, ਪੰਜਵੇਂ ਥਾਂ ਚੋਂ ਇੱਕ ਅੱਧੀ ਧਾਰ ਆਉਂਦੀ ਆ।
ਅਰੇ ਅੱਜ ਭਾਜੀ ਇਹ ਕੋਈ 10 ਵਜੇ ਲਈ ਸੀ, ਉਦੋਂ ਚਵਾ ਚੂ ਕੇ ਆਈ ਹੈ।
ਅੱਛਾ ਜੀ। ਠੀਕ ਹੈ, ਠੀਕ ਹੈ ਜੀ।
ਹਾਂਜੀ, ਲੇਟ ਹੀ ਚੋਈ ਜੀ।
ਇਹਦਾ ਠੀਕ ਹੈ ਜੀ। ਕੀ ਮੁੱਲ ਵੀਰ ਜੀ ਇਹਦਾ ਫਿਰ?
ਚਲੋ ਫਿਰ ਵੀ 10 ਕਿਲੋ ਨੈਟ ਦੁੱਧ ਤਿਆਰ ਆ ਵੀ ਬੱਚੇ ਨੂੰ ਝਾਟੀ ਮਰਵਾ ਦਿਓ ਕੋਈ 20 25 ਆਜ ਬੱਚਾ।
ਠੀਕ ਹੈ ਜੀ। ਆਹ ਵਾਲਾ ਇਹਦਾ ਮੇਲ ਕਾਫ ਜੇ ਪਿੱਛੇ ਚੈੱਕ ਕਰ ਸਕਦੇ ਤੁਸੀਂ, ਬਾਕੀ ਆਪਣੇ ਸਮਝ ਨਾਲ ਕੋਈ 10 ਦਾ ਕੋਈ 12 ਦਾ ਵਾ। ਤੇ ਇਹਦਾ ਕੀ ਮੁੱਲ ਵੱਡੇ ਵੀਰ ਫਿਰ?
ਇਹਦੀ ਛੋਟੀ ਜਿਹੀ ਕੀਮਤ ਹੀ ਤੋਕੜਾਂ ਜਿੰਨੀ।
ਅੱਛਾ ਜੀ।
75 70 ਜੈਸ ਨੂੰ 65,000 ਦੀ ਕਰ ਦਾਂਗੇ।
ਠੀਕ ਹੈ, ਠੀਕ ਹੈ। ਲਓ ਬਾਈ ਜੀ, 64,000 ਦੀ ਬਿਲਕੁਲ ਛੋਟਾ ਜਿਹਾ ਮੁੱਲ ਆ।
1000 ਹੋਰ ਛੱਡ ਦਾਂਗੇ, 64,000 ਦੀ ਮਹੀਂ ਦੇ ਦਾਂਗੇ। ਬਾਕੀ ਕੋਈ ਵੀ ਵੀਰ ਭਰਾ ਕਿਸੇ ਵੀ ਮਹੀਂ ਦਾ ਫੋਨ ਆਏਗਾ, ਖੁੱਲਾ ਮਾਨਤਾਨ ਹੋ ਜਾਏਗਾ। ਇਹ ਨਹੀਂ ਕੋਈ ਵੀ ਇਹ ਗੰਢ ਦੇ ਕੇ ਬੰਦ।
ਹਾਂਜੀ, ਨਹੀਂ ਬਿਲਕੁਲ ਸਹੀ ਗੱਲ ਹੈ। ਲਓ ਬਾਈ ਜੀ, ਖੁੱਲਾ ਮਾਨ ਤਾਨ ਵੀਰ ਕਹਿੰਦਾ ਕਿ ਕਰ ਦਾਂਗੇ। ਤੇ ਬਾਕੀ ਜਿਹੜੀ ਵੀ ਵੀਰ ਭਰਾ ਦੀ ਜਿਹੜੀ ਫਿੱਟ ਆਉਂਦੀ ਆ, ਵੀਰ ਨਾਲ ਤੁਸੀਂ ਕੰਟੈਕਟ ਕਰ ਸਕਦੇ ਜੇ।
ਪਸ਼ੂ ਆਪਣੇ ਕੋਲ ਹਰ ਟਾਈਮ ਕੋਈ 8-10 8-10 ਹੁੰਦੇ ਹੁੰਦੇ ਜੀ।
ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ।
ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਵੀਰਾਂ ਦਾ।